ਕੀ ਨਾਂ ਜੀ ਤੁਹਾਡਾ?
ਹਾਂਜੀ, ਜਗਜੀਤ ਸਿੰਘ,
ਅਹ,
ਸਰਪੰਚ ਬੂਲੇ ਨਗਰ।
ਠੀਕ ਹੈ ਸਰ, ਕੀ ਘਟਨਾਕ੍ਰਮ ਜਿਹੜਾ ਅੱਜ ਹੋਇਆ ਜੀ?
ਭੈਣ ਜੀ, ਮੈਂ ਰਈਏ ਸੀਗਾ, ਮੈਨੂੰ ਪਿੰਡ ਤੋਂ ਫੋਨ ਗਿਆ ਵੀ ਇੱਦਾਂ ਇੱਕ ਸੁਖਦੇਵ ਸਿੰਘ ਮੁੰਡਾ ਵਾ, ਉਹਨੇ ਆਪਣੀ ਘਰ ਵਾਲੀ ਨੂੰ ਅੱਗ ਲਾ ਕੇ ਸਾੜਤਾ ਜੀ।
ਹਾਂਜੀ, ਠੀਕ ਹੈ।
ਹਾਂਜੀ, ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਪ੍ਰਸ਼ਾਸਨ ਨੂੰ ਪਿੰਡ ਵਾਲਿਆਂ ਨੇ ਸੂਚਿਤ ਕੀਤਾ।
ਜੀ, ਠੀਕ ਹੈ,
ਉਹਨਾਂ ਨੇ ਆਣ ਕੇ ਮੌਕੇ ਤੇ ਸਾਰੀ ਡੈੱਡ ਬੋਡੀ ਕਬਜ਼ੇ 'ਚ ਲੈ ਲਈ ਹੈ।
ਠੀਕ ਹੈ।
ਉਹਨਾਂ ਕਾਰਵਾਈ ਕਰਕੇ ਤੇ ਦੋਸ਼ੀ ਦੇ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਆ ਜੀ।
ਕੋਈ ਕਾਰਨ ਪਤਾ ਲੱਗਾ ਜੀ ਕਿਉਂ ਸਾੜਿਆ ਉਹਨੂੰ?
ਨਹੀਂ, ਕੋਈ ਉਹਨਾਂ ਦੀ ਕੋਈ ਘਰੇਲੂ ਕੋਈ ਲੜਾਈ ਝਗੜਾ ਹੋ ਸਕਦਾ ਜੀ, ਕਿਸੇ ਨੂੰ ਕੋਈ ਇਹ ਨਹੀਂ ਪਤਾ ਲੱਗਿਆ।
ਕੌਣ ਕੌਣ ਇਸ ਪਰਿਵਾਰ 'ਚ ਰਹਿੰਦਾ ਹੈ?
ਇਸ ਪਰਿਵਾਰ 'ਚ ਦੋਵੇਂ ਜੀ ਰਹਿੰਦੇ ਆ ਜੀ।
ਠੀਕ ਹੈ। ਕਿੰਨਾ ਕੁ ਚਿਰ ਹੋ ਗਿਆ ਇਹਨੂੰ ਵਿਆਹ ਨੂੰ?
ਹਾਂ, ਇਹਨਾਂ ਦੇ ਵਿਆਹ ਨੂੰ ਮੇਰੇ ਖਿਆਲ ਪੰਜ ਚਾਰ ਸਾਲ ਹੋ ਹੀ ਗਏ ਹੋਣੇ ਹੋਣਗੇ ਜੀ। ਦੋ ਢਾਈ ਸਾਲ, ਦੋ ਢਾਈ ਸਾਲ ਹੋ ਗਿਆ, ਡੇਢ ਕੁ ਸਾਲ ਇਹ ਸਾਰੇ ਪਰਿਵਾਰ ਤੋਂ ਆਪਣੇ ਬ੍ਰਦਰ ਤੋਂ ਅੱਡ ਰਹਿੰਦਾ ਜੀ ਇੱਥੇ।
ਠੀਕ ਹੈ। ਤੇ ਬਾਕੀ ਪਰਿਵਾਰ ਕਿੱਥੇ ਰਹਿੰਦਾ ਨੇ?
ਹਾਂਜੀ, ਬਾਕੀ ਪਰਿਵਾਰ ਇਹਦਾ ਬ੍ਰਦਰ ਆ ਜੀ, ਉਹ ਪਿੰਡ ਦੇ ਵਿੱਚ ਰਹਿੰਦਾ ਪੁਰਾਣੇ ਘਰ 'ਚ।
ਠੀਕ ਹੈ।
ਹਾਂਜੀ,
ਤੇ ਹੁਣ ਅ, ਜਿਹੜਾ ਸੀਗਾ ਕੀ ਕੰਮ ਕਰ ਇਹਦਾ ਲੜਕੇ ਦਾ, ਜਾਂ
ਇਹ ਦਿਹਾੜੀ ਦਿਹੂੜੀ ਕਰਦਾ ਸੀਗਾ ਜੀ, ਜਾਂ ਕਈ ਵਾਰ ਮਿਸਤਰੀਆਂ ਮਿਸਤਰੀ ਦਾ ਕੰਮ ਵੀ ਕਰ ਲੈਂਦਾ ਸੀ, ਆਮ ਉਦਾਂ ਦਿਹਾੜੀ ਦਿਹੂੜੀ ਵੀ ਕਰ ਲੈਂਦਾ ਸੀਗਾ।
ਹੁਣ ਤੱਕ ਕੋਈ ਕਾਰਨ ਪਤਾ ਲੱਗਾ ਵੀ ਕਿਉਂ ਹੋਇਆ ਇਹ?
ਤੇ ਨਹੀਂ, ਕੋਈ ਕਾਰਨ ਨਹੀਂ ਪਤਾ ਲੱਗਾ ਜੀ। ਕਾਰਨ ਤੇ ਹੁਣ ਜਦੋਂ ਅਰੈਸਟ ਹੋਊਗਾ ਫਿਰ ਪਤਾ ਲੱਗੂਗਾ ਜੀ।
ਬੱਚੇ ਗਰਭਵਤੀ ਸੀ ਔਰ
ਆਂਢ ਆਂਢ ਗੁਆਂਢ
ਬੱਚੇ ਗਰਭਵਤੀ ਦੋ, ਅਹ, ਉਹਨਾਂ ਦੀ ਲੜਕੀ ਦੀ ਮਾਂ ਨੇ ਦੱਸਿਆ ਵੀ ਦੋ ਬੱਚੇ ਹੋਣ ਵਾਲੇ ਸੀਗੇ, ਪ੍ਰੈਗਨੈਂਟ ਸੀ।
ਪਹਿਲਾਂ ਤਾਂ ਨਹੀਂ ਕੋਈ ਬੱਚਾ ਹੈਗਾ।
ਜੀ।
ਨਹੀਂ, ਪਹਿਲਾਂ ਨਹੀਂ ਬੱਚਾ ਕੋਈ ਹੈਗਾ ਜੀ।
ਤੇ ਕੋਈ ਅ, ਨਜ਼ਦੀਕੀਆਂ ਤੋਂ ਜਾਂ ਫਿਰ ਆਂਢ ਗੁਆਂਢ ਤੋਂ ਕਦੀ ਅਕਸਰ ਝਗੜਾ ਜਾਂ ਫਿਰ ਕੋਈ ਹੋਰ ਕਾਰਨ ਕੀ ਕੰਮ ਕੋਈ ਕਾਰਨ?
ਨਹੀਂ, ਕੋਈ ਇਹ ਚੀਜ਼ ਨਹੀਂ ਪਤਾ ਲੱਗੀ। ਨਹੀਂ, ਇਹ ਇਹ ਨਹੀਂ ਗੱਲ ਪਤਾ ਲੱਗੀ ਕਿਸੇ ਨੂੰ।
ਮੁੱਖ ਹਲੇ ਤੱਕ ਪਤਾ ਨਹੀਂ ਕਿ ਕਿਉਂ ਇਹ ਘਟਨਾ।
ਮੁੱਖ ਅਜੇ ਤੱਕ ਪਤਾ ਨਹੀਂ ਜੀ, ਇਹ ਇਹ ਨਹੀਂ ਲੱਗਾ ਅਜੇ ਤੱਕ ਵੀ।
ਕਿਵੇਂ ਦੇਖਦੇ ਹੋ ਇਸ ਘਟਨਾ ਨੂੰ?
ਬਹੁਤ ਮਾੜਾ ਹੋਇਆ ਜੀ, ਬੜਾ ਮਾੜਾ। ਬੜੀ ਨਾਈਸ ਕੁੜੀ ਸੀਗੀ, ਬਹੁਤ ਵਧੀਆ। ਅਸੀਂ ਤੇ ਉਹ ਕਹਿੰਦੇ ਵੀ ਜਿਹੜੇ ਦੋਸ਼ੀ ਫੜੇ ਜਾਂਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ। ਇੱਕ ਵਿਚਾਰੀ ਤੇਈ ਸਾਲ ਦੀ ਲੜਕੀ ਸੀ, ਦੂਸਰਾ ਜੀ ਉਹ ਦੋ ਬੱਚਿਆਂ ਦੀ ਮਾਂ ਬਣਨ ਵਾਲੀ ਸੀਗੀ ਹੈ ਜੀ। ਤੇ ਬੜਾ ਜ਼ਿਆਦਾ ਦੁੱਖ ਲੱਗਾ ਜੀ ਇਹ ਗੱਲ ਸੁਣ ਸੁਣ ਕੇ।
ਪੁਲਿਸ ਪਹੁੰਚ ਗਈ ਮੌਕੇ ਤੇ?
ਮੌਕੇ ਤੇ ਆਣ ਕੇ ਉਹਨਾਂ ਨੇ ਉਸੇ ਵੇਲੇ ਸਾਰੀ ਕਾਰਵਾਈ ਕੀਤੀ ਹੈ ਜੀ। ਹਾਂਜੀ, ਇਹ ਘਟਨਾ ਹੋਈ ਜੀ ਕੋਈ ਮੇਰੇ ਖਿਆਲ ਨਾਲ ਬਾਰਾਂ ਕੁ ਦੇ ਕਰੀਬ ਸਾਨੂੰ ਪਤਾ ਲੱਗਾ, ਬਾਰਾਂ ਕੁ ਵਜੇ ਦੇ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ? ਠੀਕ।
ਹਾਂਜੀ, ਤੇ ਉਸੇ ਵੇਲੇ ਹੀ ਮਤਲਬ ਪੰਜ ਸੱਤ ਮਿੰਟ 'ਚ ਹੀ ਅਹ, ਪ੍ਰਸ਼ਾਸਨ ਆ ਗਿਆ ਜੀ, ਪੁਲਿਸ ਆ ਗਈ।
ਕੀ ਮਾਮਲਾ ਹੈਗਾ ਜੀ ਸਾਰਾ ਜਿਹੜਾ ਇਹ ਲੜਕੀ ਨੂੰ, ਲੇਡੀਜ਼ ਨੂੰ ਸਾਰਾ?
ਇਹ ਅੱਜ ਇਤਲਾਹ ਮਿਲੀ ਸੀਗੀ ਵੀ ਪਿੰਡ ਬੂਲੇ ਨੰਗਲ ਇੱਕ ਪਿੰਕੀ ਨਾਂ ਦੀ ਔਰਤ ਨੂੰ ਉਸਦੇ ਪਤੀ ਨੇ ਅੱਗ ਲਾ ਕੇ ਸਾੜ ਕੇ ਮਾਰ ਦਿੱਤਾ ਹੈਗਾ।
ਹੂੰ ਹੂੰ ਹੂੰ
ਮੌਕੇ ਤੇ ਪੁੱਜੇ ਆ, ਮੌਕੇ ਤੇ ਲੜਕੀ ਦੇ ਵਾਰਸ ਪਿੰਡ ਕਲੇਰ ਘੁਮਾਣਾ ਤੋਂ ਪੁੱਜ ਚੁੱਕੇ ਨੇ।
ਹੂੰ ਹੂੰ
ਜੋ ਸਟੇਟਮੈਂਟ ਦਿੰਦੇ ਨੇ ਉਸ ਆਧਾਰ ਦੇ ਉੱਤੇ ਅਗਲੀ ਕਾਰਵਾਈ ਕਰ ਦਿੱਤੀ ਜਾਊਗੀ।
ਇਹ ਕੀ ਨਾਮ ਹੈਗਾ ਜੀ ਇਹਦੇ ਜਿਹੜੇ ਪਤੀ ਦਾ?
ਇਹਦੇ ਪਤੀ ਦਾ ਨਾਮ ਸੁਖਦੇਵ ਸਿੰਘ ਲਾਡੀ ਹੈ ਜੀ।
ਠੀਕ ਹੈ। ਤੇ ਕੀ ਕੰਮ ਕਰਦਾ ਉਹ?
ਇਹ ਮਿਹਨਤ ਦਾ ਕੰਮ ਕਰਦਾ, ਮਿਹਨਤ ਮਜ਼ਦੂਰੀ।
ਠੀਕ ਹੈ ਸਰ, ਕੋਈ ਕਾਰਨ ਪਤਾ ਲੱਗਾ ਹੁਣ ਤੱਕ ਕਿ ਸੜਨ ਦਾ?
ਕਾਰਨ ਅਜੇ ਇਨਵੈਸਟੀਗੇਸ਼ਨ ਪੁੱਜੇ ਆ, ਜਿਉਂ-ਜਿਉਂ ਗਾਂਹ ਚੱਲਦੀ ਆ ਫਿਰ ਕਲੀਅਰ ਹੋ ਜੂ।
ਠੀਕ ਹੈ। ਤੇ ਕਿੰਨਾ ਕੁ ਸਮਾਨ ਕੀ ਸੜਿਆ ਅੰਦਰ ਹੋਰ?
ਸਮਾਨ ਮੌਕੇ ਤੇ ਜਿਹੜੀ ਮ- ਮੰਜੇ ਤੇ ਪਈ ਸੀ, ਮੰਜੇ ਦਾ ਵਾਣ ਸੜ ਗਿਆ, ਅੱਗੇ ਫਰਿੱਜ ਸੀਗੀ, ਇੱਕ ਬੈੱਡ ਸੀਗਾ ਛੋਟਾ ਲੱਕੜ ਦਾ, ਉਹ ਸੜ ਗਿਆ।
ਹੂੰ ਅੱਛਾ ਜੀ, ਉਹ ਸਾਰਾ ਅੰਦਰੋਂ ਸੜ ਚੁੱਕਾ ਜੀ?
ਸਾਰਾ ਸਮਾਨ ਸਾੜ ਚੁੱਕਾ ਹੈਗਾ ਜੀ।
ਹਾਂ, ਇਹ ਸਮਾਨ ਸੜ ਗਿਆ, ਸੜ ਗਿਆ, ਸੜ ਗਿਆ।
ਔਰ ਜਿਹੜੇ ਪਰਿਵਾਰਕ ਮੈਂਬਰ ਹੈਗੇ, ਕਿੰਨਾ ਕੁ ਚਿਰ ਹੋ ਗਿਆ ਇਹਨੂੰ ਲੜਕੀ ਦੇ ਵਿਆਹ ਨੂੰ?
ਇਹਨੂੰ ਢਾਈ ਸਾਲ ਹੋਏ ਜੀ ਵਿਆਹ ਨੂੰ।
ਤੇ ਇਹ ਲੜਕੀ ਪ੍ਰੈਗਨੈਂਟ ਸੀਗੀ ਜੀ?
ਹਾਂ, ਅ, ਉਹਦੀ ਮਾਂ ਦੇ ਦੱਸਣ ਮੁਤਾਬਕ ਇਹ ਪ੍ਰੈਗਨੈਂਟ ਸੀ।
ਪ੍ਰੈਗਨੈਂਟ।
ਤੇ ਦੋ ਬੱਚੇ ਕਹੇ ਜਾ ਰਹੇ, ਟਵਿਨ ਸੀ ਅੰਦਰ, ਪਿੰਡ ਵਾਲੇ ਵੀ ਕਹਿ ਰਹੇ ਆ।
ਇਹ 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 ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਊਗਾ ਜੀ, ਇਹ ਤਾਂ ਉਹਦੀ ਮਾਂ ਦੇ ਦੱਸਣ ਮੁਤਾਬਕ ਹੈ।
ਠੀਕ ਹੈ। ਫਿਲਹਾਲ ਸਰ, ਹੁਣ ਤੱਕ ਕੋਈ ਫਸਟ ਇਨਫੋਰਮੇਸ਼ਨ ਪਤਾ ਲੱਗਾ ਕਿ ਕੀ ਕਾਰਨ ਰਿਹਾ ਇਹਦਾ ਇਸ ਲੇਡੀ ਨੂੰ ਸਾੜਨ ਦਾ?
ਕਾਰਨ ਇਹਦੇ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਣਗੇ ਕਿ ਉਹਦੇ ਪਤੀ ਨੇ ਇਹਨੂੰ ਕਿਉਂ ਸੜ ਕੇ ਮਾਰਿਆ।
ਠੀਕ ਹੈ। ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ?
ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ, ਜਲਦੀ ਗ੍ਰਿਫਤਾਰ ਕਰ ਲਿਆ ਜਾਊ।
ਠੀਕ ਹੈ। ਪਰਿਵਾਰਕ ਮੈਂਬਰ ਉਹਨਾਂ ਦੇ ਕੀ ਨਾਮ ਹੈਗਾ ਜਿਹੜੇ ਆਏ ਲੜਕੀ ਵੱਲੋਂ?
ਲੜਕੀ ਦੀ ਮਾਤਾ ਆਈ ਹੈ ਪਿੰਕ ਅਹ, ਜੋਤੀ, ਪਤਨੀ ਵੀਰ ਸਿੰਘ।
ਠੀਕ ਹੈ। ਜਾਂਚ ਕੀਤੀ ਜਾ ਰਹੀ ਸਰ?
ਜਾਂਚ ਕੀਤੀ ਜਾ ਰਹੀ ਹੈ।